ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਫਿਰ ਅਸੀਂ ਤੁਹਾਡੇ ਵਾਸਤੇ ਇੱਕ ਨਵੀਂ ਜਿਹੜੀ ਵੀਡੀਓ ਲੈ ਕੇ ਆਏ ਹਾਂ। ਤੇ ਵੀਡੀਓ ਕਾਹਦੇ ਵਾਸਤੇ ਲੈ ਕੇ ਆਏ ਹਾਂ, ਕਿਸ ਟੌਪਿਕ ਤੇ ਲੈ ਕੇ ਆਏ ਹਾਂ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਥੋੜ੍ਹੇ ਦਿਨ ਰਹਿ ਗਏ ਆ, ਪੰਦਰਾਂ ਤੋਂ ਸੋਲਾਂ ਸਤਾਰਾਂ ਦਿਨ ਰਹਿ ਗਏ ਆ ਤੇ ਆ ਰਿਹਾ ਜੀ ਕਰਵਾ ਚੌਥ। ਤੇ ਕਰਵਾ ਚੌਥ ਤੇ ਹਰ ਕੋਈ ਆਪਣੇ ਆਪ ਨੂੰ ਜਿਹੜਾ ਵਾ ਉਹ ਨਿਖਾਰਨਾ ਚਾਹੁੰਦਾ ਹੈ ਤੇ ਹਰ ਕੋਈ ਚਾਹੁੰਦਾ ਹੈ, ਸਪੈਸ਼ਲੀ ਜਿਹੜੀਆਂ ਲੇਡੀਜ਼ ਹੁੰਦੀਆਂ ਨੇ, ਉਹ ਚਾਹੁੰਦੀਆਂ ਨੇ ਕਿ ਅਸੀਂ ਜਿਹੜੀਆਂ ਵਾ ਉਸ ਦਿਨ ਜਿਹੜੇ ਸਭ ਤੋਂ ਸੋਹਣਾ ਦਿਖੀਏ। ਤੇ ਹੁਣ ਜਿੱਦਾਂ ਫੈਸਟੀਵਲ ਦੇ ਦਿਨ ਆ ਰਹੇ ਨੇ, ਦੀਵਾਲੀ, ਦੁਸਹਿਰਾ, ਤੇ ਘਰ ਦੇ ਵਿੱਚ ਸਫਾਈਆਂ ਦਾ ਵੀ ਜ਼ੋਰ ਚੱਲ ਰਿਹਾ ਤੇ ਸਫਾਈਆਂ ਦੇ ਨਾਲ ਜਿਹੜਾ ਸਾਡਾ ਚਿਹਰਾ ਵਾ ਉਹ ਵੀ ਜਿਹੜਾ ਡੱਲ ਪੈ ਜਾਂਦਾ ਹੈ। ਤੇ ਹਰ ਕੋਈ ਜਿਹੜਾ ਮਹਿੰਗੇ ਤੋਂ ਮਹਿੰਗਾ, ਜਿਹੜੀਆਂ ਲੇਡੀਜ਼ ਨੇ, ਸਿਸਟਰ ਭੈਣਾਂ ਜਿਹੜੀਆਂ ਨੇ, ਪਾਰਲਰ ਤੇ ਜਾ ਕੇ ਫਿਰ ਮਹਿੰਗੇ ਤੋਂ ਮਹਿੰਗਾ ਫੇਸ਼ੀਅਲ ਕਰਵਾਉਂਦੀਆਂ ਨੇ, ਬਲੀਚ ਕਰਵਾਉਂਦੀਆਂ ਨੇ। ਤੇ ਅਸੀਂ ਅੱਜ ਤੋਂ ਹੀ ਆਪਣੇ ਫੇਸ ਦੀ ਜਿਹੜੀ ਕੇਅਰ ਕਰਨੀ ਸ਼ੁਰੂ ਕਰ ਦਈਏ ਕਿ ਸਾਨੂੰ ਪਾਰਲਰ ਤੇ ਜਾਣਾ ਨਹੀਂ ਪਵੇਗਾ ਤੇ ਸਾਡੇ ਸਕਿਨ ਦੇ ਉੱਤੇ ਜਿਹੜਾ ਅੰਤਾਂ ਦਾ ਗਲੋ, ਪਾਰਲਰ ਵਾਲਾ ਬਿਲਕੁਲ ਗਲੋ ਆਵੇਗਾ। ਤੇ ਹਰ ਕੋਈ ਸਾਨੂੰ ਕਰਵਾ ਚੌਥ ਵਾਲੇ ਦਿਨ ਜਦੋਂ ਅਸੀਂ ਤਿਆਰ ਹੋਵਾਂਗੇ ਤੇ ਪੁੱਛੇਗਾ ਕਿ ਤੁਸੀਂ ਫੇਸ ਤੇ ਕਿਹੜਾ ਫੇਸ਼ੀਅਲ ਕਰਵਾਇਆ ਹੈ, ਤੁਸੀਂ ਫੇਸ ਤੇ ਕੀ ਲਗਾਉਂਦੇ ਹੋ, ਤੁਹਾਡੀ ਸਕਿਨ ਕੇਅਰ ਰੂਟੀਨ ਕੀ ਹੈ। ਤੇ ਹਰ ਕਿਸੇ ਦੀ ਨਜ਼ਰ ਜਿਹੜੀ ਹੈ ਤੁਹਾਡੇ ਤੇ ਟਿਕੇਗੀ। ਤੇ ਇਹ ਦਸ ਪੰਦਰਾਂ ਦਿਨ ਤੁਸੀਂ ਆਪਣੀ ਸਕਿਨ ਦੀ ਕੇਅਰ ਕਰੋਗੇ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਾਂਗੀ, ਤੇ ਤੁਹਾਨੂੰ ਬਿਲਕੁਲ ਵੀ ਜਿਹੜੇ ਵੇਸਟ ਪੈਸੇ ਖਰਚਣ ਦੀ ਜ਼ਰੂਰਤ ਨਹੀਂ ਤੇ ਤੁਸੀਂ ਜਿਹੜਾ ਵਾ ਸਾਰਿਆਂ ਦੇ ਵਿੱਚ ਜਿਹੜਾ ਵਾ ਉਹ ਚਮਕਦੇ ਫਿਰੋਗੇ। ਤੇ ਕਈਆਂ ਦਾ ਜਿਹੜਾ ਵਾ, ਹਰ ਕਿਸੇ ਦਾ ਜਿਹੜਾ ਮੀਨਸ ਕਿ ਇੱਛਾ ਹੁੰਦੀ ਹੈ ਕਿ ਉਹ ਸੋਹਣੇ ਤੋਂ ਸੋਹਣਾ ਸੂਟ ਪਾਵੇ ਤੇ ਉਹਨਾਂ ਦੀ ਜਿਹੜੀ ਆ ਸੂਟ ਵਿੱਚ ਉਹ ਦਿੱਖ ਵਾ ਉਹ ਵੀ ਸੋਹਣੀ ਲੱਗੇ। ਬਟ ਕਈਆਂ ਦਾ weight ਜਿਹੜਾ ਵਾ ਉਹ ਜ਼ਿਆਦਾ ਹੁੰਦਾ ਹੈ ਤੇ ਉਹ ਵੀ ਚਾਹੁੰਦਾ ਹੈ ਕਿ ਮੈਂ ਆਪਣਾ weight ਵੀ ਘੱਟ ਕਰਾਂ। ਤੇ ਅੱਜ ਮੈਂ ਤੁਹਾਡੇ ਨਾਲ ਸਕਿਨ ਦੀ ਬਿਊਟੀ ਬਾਰੇ ਵੀ ਗੱਲ ਕਰਾਂਗੀ ਤੇ ਪਲੱਸ ਨਾਲ ਤੁਹਾਡੇ ਅਸੀਂ weight ਕਿਸ ਤਰੀਕੇ ਨਾਲ ਜਿਹੜਾ ਵਾ ਘਟਾ ਸਕਦੇ ਆ ਉਹ ਵੀ ਦੱਸਾਂਗੇ। ਟੂ ਇਨ ਵਨ ਜਿਹੜਾ ਤੁਹਾਡੇ ਵਾਸਤੇ ਇਹ ਵਲੌਗ ਮੈਂ ਵੀਡੀਓ ਲੈ ਕੇ ਆਈ ਹਾਂ। ਤੇ ਅਸੀਂ ਜਿਹੜਾ ਵਾ ਉਹ ਇਹਨਾਂ ਪੰਦਰਾਂ ਸੋਲਾਂ ਦਿਨਾਂ ਦੇ ਵਿੱਚ ਅਸੀਂ ਆਪਣਾ ਇੱਕ ਡੇਢ ਇੰਚ ਆਪਣਾ weight ਵੀ ਘੱਟ ਕਰ ਲਾਂਗੇ, ਪੇਟ ਘੱਟ ਕਰ ਲਾਂਗੇ, ਪਲੱਸ ਆਪਣੇ ਸਕਿਨ ਤੇ ਗਲੋ ਵੀ ਲੈ ਕੇ ਆਵਾਂਗੇ। ਇਹਦੇ ਵਾਸਤੇ ਸਭ ਤੋਂ ਪਹਿਲਾਂ ਮੈਂ ਜਿਹੜੀ ਆ weight ਦੀ ਗੱਲ ਕਰਦੀ ਆ। ਅੱਜ ਮੈਂ ਤੁਹਾਨੂੰ ਕੋਈ ਵੀ ਚੀਜ਼ ਜਿਹੜੀ ਆ ਉਹ ਆਪ ਕਰਕੇ ਨਹੀਂ ਦਿਖਾਵਾਂਗੀ, ਮੈਂ ਤੁਹਾਨੂੰ ਸਮਝਾਵਾਂਗੀ ਤੇ ਤੁਸੀਂ ਜਿਹੜੀ ਆ ਇਹ ਚੀਜ਼ਾਂ ਨੋਟ ਕਰ ਲਿਓ। ਨੋਟ ਕਰਕੇ ਅੱਜ ਤੋਂ ਅਪਲਾਈ ਕਰਨੀਆਂ ਸ਼ੁਰੂ ਕਰ ਦਿਓ ਤੇ ਫਿਰ ਤੁਸੀਂ ਜਿਹੜਾ ਪੰਦਰਾਂ ਦਿਨ ਬਾਅਦ ਜਦੋਂ ਤੁਹਾਡੇ ਕਰਵਾ ਚੌਥ ਆ, ਤੁਸੀਂ ਉਦੋਂ ਆਪਣੀ ਜਿਹੜੀ ਆ ਲੁੱਕ ਦੇ ਵਿੱਚ ਚੇਂਜ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਵਾ ਇਸ ਚੀਜ਼ ਨੂੰ ਮੈਂ ਤਿੰਨ ਪੋਰਸ਼ਨ ਵਿੱਚ ਜਿਹੜੀ ਵੀਡੀਓ ਨੂੰ ਡਿਵਾਈਡ ਕਰਾਂਗੀ। ਸਭ ਤੋਂ ਪਹਿਲਾਂ ਜਿਹੜਾ ਵਾ ਉਹਦੇ ਵਿੱਚ ਅਸੀਂ ਲੈ ਕੇ ਆਵਾਂਗੇ ਜੀ weight loss ਬਾਰੇ। weight loss ਦੇ ਵਿੱਚ ਅਸੀਂ ਤੁਹਾਡੇ ਵਾਸਤੇ ਇੱਕ ਡਰਿੰਕ ਲੈ ਕੇ ਆਏ ਆ। ਤੁਸੀਂ ਕੀ ਕਰਨਾ ਹੈ, ਇੱਕ ਜਿਹੜਾ ਵਾ ਖੀਰਾ ਲੈਣਾ ਹੈ, ਖੀਰਾ, ਕੁਕੰਬਰ, ਇੱਕ ਖੀਰਾ ਲੈਣਾ ਹੈ ਤੇ ਇੱਕ ਹੀ ਤੁਸੀਂ ਟਮਾਟਰ ਲੈਣਾ ਹੈ। ਇੱਕ ਖੀਰਾ, ਇੱਕ ਟਮਾਟਰ, ਦੋਨਾਂ ਦਾ ਤੁਸੀਂ ਜਿਹੜਾ ਵਾ ਉਹ ਮਿਕਸੀ ਵਿੱਚ ਜਿਹੜਾ ਵਾ ਉਹਨੂੰ ਗ੍ਰਾਈਂਡ ਕਰਕੇ ਜੂਸ ਤਿਆਰ ਕਰ ਲੈਣਾ ਹੈ। ਤੇ ਦੋਨਾਂ ਨੂੰ ਗ੍ਰਾਈਂਡ ਕਰਕੇ ਤੁਸੀਂ ਜੂਸ ਤਿਆਰ ਕਰ ਲਿਆ। ਇਹਦੇ ਵਿੱਚ ਤੁਸੀਂ ਜਿਹੜਾ ਵਾ ਥੋੜ੍ਹਾ ਜਿਹਾ ਕਾਲਾ ਨਮਕ ਪਾਉਣਾ ਹੈ, ਥੋੜ੍ਹੀ ਜਿਹੀ ਕਾਲੀ ਮਿਰਚ ਪਾਉਣੀ ਹੈ ਤੇ ਪੁਦੀਨੇ ਦੇ ਜਿਹੜੇ ਤਿੰਨ ਚਾਰ ਪੱਤੇ ਪਾਉਣੇ ਆ। ਤੇ ਇਹ ਜਿਹੜਾ ਜੂਸ ਵਾ ਤੁਹਾਡੇ ਵਾਸਤੇ ਪੀਣ ਲਈ ਤਿਆਰ ਹੈ। ਤੁਸੀਂ ਸਵੇਰ ਦੇ ਟਾਈਮ ਇਸ ਨੂੰ ਪੀਵੋ ਬ੍ਰੇਕਫਾਸਟ ਦੇ ਵਿੱਚ, ਡੇਲੀ ਤੁਸੀਂ ਇਸ ਨੂੰ ਪੀਵੋ, ਪੰਦਰਾਂ ਦਿਨ ਤੁਸੀਂ ਲਗਾਤਾਰ ਪੀਓ ਤੇ ਫਿਰ ਦੇਖਿਓ ਤੁਹਾਡੀ ਬਾਡੀ ਜਿਹੜੀ ਹੈ ਡੀਟੌਕਸ ਹੋ ਜਾਏਗੀ, ਵੇਸਟ ਸਭ ਕੁਝ ਤੁਹਾਡਾ ਬਾਹਰ ਨਿਕਲਣਾ ਸ਼ੁਰੂ ਹੋ ਜਾਵੇਗਾ ਤੇ ਤੁਹਾਡੀ ਜਿਹੜੀ ਚਰਬੀ ਆ ਅੰਦਰ ਜੰਮੀ ਹੋਈ ਆ ਉਹ ਪਿਘਲਣੀ ਸ਼ੁਰੂ ਹੋ ਜਾਏਗੀ ਤੇ ਕਰਵਾ ਚੌਥ ਤੱਕ ਤੁਹਾਡਾ weight ਬਿਲਕੁਲ ਜਿਹੜਾ ਲੂਜ਼ ਹੋਵੇਗਾ। ਪੰਦਰਾਂ ਦਿਨ 'ਚ ਤੁਹਾਨੂੰ ਫਰਕ ਜ਼ਰੂਰ ਪਵੇਗਾ। ਤੇ ਇਸ ਤੋਂ ਬਾਅਦ ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਖਾਣਾ ਨਾ ਖਾਓ। ਤੁਸੀਂ ਦੁਪਹਿਰ ਨੂੰ ਆਪਣਾ ਜਿਹੜਾ ਵਾ ਰੋਟੀ ਖਾਂਦੇ ਹੋ, ਤੁਸੀਂ ਉਹ ਖਾਓ। ਜਿੱਥੇ ਤੁਸੀਂ ਤਿੰਨ ਰੋਟੀਆਂ ਖਾਂਦੇ ਹੋ, ਉੱਥੇ ਤੁਸੀਂ ਦੋ ਰੋਟੀਆਂ ਕਰ ਦਿਓ। ਸਬਜ਼ੀ ਦਾਲ ਦੀ ਮਾਤਰਾ ਜਿਹੜੀ ਤੁਸੀਂ ਵਧਾ ਦਿਓ, ਸੈਲਡ ਦੀ ਮਾਤਰਾ ਵਧਾ ਦਿਓ। ਚਾਹ ਵਾ ਜਿਹੜੀ ਉਹ ਦਿਨ 'ਚ ਤੁਸੀਂ ਇੱਕ ਵਾਰੀ ਪੀਣੀ ਸ਼ੁਰੂ ਕਰ ਦਿਓ, ਮਿੱਠਾ ਥੋੜ੍ਹਾ ਘਟਾ ਦਿਓ, ਪਾਣੀ ਜਿਹੜਾ ਵਾ ਉਹ ਤਿੰਨ ਤੋਂ ਚਾਰ ਲੀਟਰ ਪੀਣਾ ਸ਼ੁਰੂ ਕਰ ਦਿਓ। ਪਲੱਸ ਜਦੋਂ ਤੁਸੀਂ ਰਾਤ ਦਾ ਜਿਹੜਾ ਡਿਨਰ ਕਰਦੇ ਹੋ, ਇਹ ਨਹੀਂ ਮੈਂ ਕਹਿੰਦੀ ਕਿ ਡਿਨਰ ਜਿਹੜਾ ਸਕਿਪ ਕਰ ਦਿਓ, ਤੁਸੀਂ ਕਰੋ ਬਟ ਹਲਕਾ ਕਰੋ। ਇਹਦੇ ਵਿੱਚ ਤੁਸੀਂ ਜਿਹੜਾ ਕੀ ਕਰਨਾ ਹੈ, ਪੰਪਕਿਨ ਜਿਹੜਾ ਕੱਦੂ ਹੁੰਦਾ ਹੈ, ਕੱਦੂ ਦਾ ਤੁਸੀਂ ਜਿਹੜਾ ਸੂਪ ਪੀਣਾ ਸ਼ੁਰੂ ਕਰ ਦਿਓ। ਕੱਦੂ ਦਾ ਸੂਪ ਕਿਸ ਤਰੀਕੇ ਨਾਲ ਪੀਣਾ ਹੈ? ਤੁਸੀਂ ਕਰਨਾ ਹੈ ਥੋੜ੍ਹਾ ਜਿਹਾ ਕੱਦੂ ਲੈਣਾ ਹੈ, ਸਾਈਜ਼ ਵਿੱਚ ਦੇਖ ਲਿਓ, ਜੇ ਛੋਟਾ ਤੇ ਇੱਕ ਲੈ ਲਓ, ਇੰਨਾ ਕੁ ਤੁਸੀਂ ਜਿਹੜਾ ਵਾ ਉਹ ਆਪਣਾ ਕੱਦੂ ਲੈਣਾ ਹੈ। ਉਹਦੇ ਵਿੱਚ ਇੱਕ ਟਮਾਟਰ ਪਾਓ, ਨਮਕ ਪਾਓ, ਇਹਨੂੰ ਕੱਟ ਕੇ ਤੇ ਤੁਸੀਂ ਜਿਹੜਾ ਵਾ ਪ੍ਰੈਸ਼ਰ ਕੁੱਕਰ 'ਚ ਜਾਂ ਉਸ ਤਰੀਕੇ ਦੇ ਨਾਲ ਇਹਨੂੰ ਉਬਾਲਾ ਦਵਾ ਲਓ। ਤੇ ਜਦੋਂ ਇਹ ਤੁਹਾਡਾ ਸਬਜ਼ੀ ਜਿਹੜੀ ਆ ਉਹ ਬਣ ਜਾਂਦੀ ਆ, ਇਹਦੇ ਵਿੱਚ ਹੋਰ ਕੁਛ ਨਹੀਂ ਤੁਸੀਂ ਪਾਉਣਾ, ਸਿਰਫ ਇਹਦੇ ਵਿੱਚ ਨਮਕ ਤੇ ਕਾਲੀ ਮਿਰਚ ਜਿਹੜੀ ਐਡ ਕਰਨੀ ਹੈ। ਚੰਗੀ ਤਰੀਕੇ ਨਾਲ ਇਹਨੂੰ ਜਦੋਂ ਜੇ ਤੁਸੀਂ ਕੁੱਕਰ 'ਚ ਬਣਾਉਂਦੇ ਹੋ ਤਾਂ ਇਹਦੀ ਜਦੋਂ ਰਿੱਝ ਜਾਂਦਾ ਹੈ ਤਾਂ ਬਾਅਦ ਵਿੱਚ ਇਹਨੂੰ ਚੰਗੀ ਤਰੀਕੇ ਨਾਲ ਗ੍ਰਾਈਂਡ ਕਰਕੇ ਇਹਦਾ ਸੂਪ ਬਣਾ ਕੇ ਤੁਸੀਂ ਪੀਓ। ਇੱਕ ਬਾਉਲ ਤੁਸੀਂ ਇਹ ਰਾਤ ਨੂੰ ਲੈ ਲਓ। ਪੰਦਰਾਂ ਦਿਨ ਤੁਸੀਂ ਇਹ ਕਰੋ। ਇੱਕ ਦਿਨ ਤੁਸੀਂ ਇਹ ਲੈ ਲਿਆ, ਦੂਸਰੇ ਦਿਨ ਤੁਸੀਂ ਮੂੰਗੀ ਮਸਰਾਂ ਦੀ ਦਾਲ ਜਿਹੜੀ ਆ ਉਹ, ਇਕੱਲੀ ਚੀਜ਼, ਰੋਟੀ ਨੂੰ ਤੁਸੀਂ ਰਾਤ ਨੂੰ ਸਕਿਪ ਕਰ ਦਿਓ। ਤੇ ਜੇ ਤੁਸੀਂ ਆਪਣਾ weight ਜਲਦੀ ਜਿਹੜਾ ਪੰਦਰਾਂ ਸੋਲਾਂ ਦਿਨ ਦੇ ਵਿੱਚ ਘੱਟ ਕਰਨਾ ਚਾਹੁੰਦੇ ਹੋ ਤੇ ਦੇਖਿਓ ਫਿਰ ਤੁਹਾਡਾ weight ਕਿਸ ਤਰੀਕੇ ਦੇ ਨਾਲ ਲੂਜ਼ ਹੁੰਦਾ ਹੈ। ਤੇ ਰਾਤ ਨੂੰ ਸੌਣ ਲੱਗਿਆ ਇੱਕ ਛੋਟਾ ਕੱਪ ਹਲਦੀ ਵਾਲਾ ਦੁੱਧ ਲੈ ਲਓ। ਇਹ ਤਾਂ ਹੋ ਗਿਆ ਜੀ ਇੰਟਰਨਲ, ਕਿਉਂਕਿ ਇਹਦੇ ਨਾਲ ਤੁਹਾਡਾ ਬਾਡੀ ਡੀਟੌਕਸ ਹੋ ਜਾਏਗੀ, ਫੇਸ ਤੇ ਗਲੋ ਆ ਜਾਏਗਾ। ਜਿਹੜੀ ਤੁਸੀਂ ਇੱਥੇ ਬਲਸ਼ਰ ਦੇ ਨਾਲ ਗੱਲ੍ਹਾਂ ਦੇ ਉੱਤੇ, ਚੀਕਸ ਦੇ ਉੱਤੇ ਗਲੋ ਲੈ ਕੇ ਆਉਂਦੇ ਹੋ ਨਾ, ਉਹ ਤੁਹਾਡਾ ਨੈਚੁਰਲੀ ਗਲੋ ਹੋ ਜਾਏਗਾ, ਕਿਉਂਕਿ ਤੁਹਾਡੇ ਅੰਦਰ ਵਿਟਾਮਿਨ ਜਿਹੜਾ ਸੀ ਜਾ ਰਿਹਾ ਹੈ। ਜਿਹੜਾ ਤੁਸੀਂ ਜੂਸ ਪੀਣਾ ਹੈ, ਉਹਦੇ ਵਿੱਚ ਤੁਸੀਂ ਲੈਮਨ ਐਡ ਕਰ ਸਕਦੇ ਹੋ ਜੇ ਤੁਹਾਨੂੰ ਸੂਟ ਕਰਦਾ, ਜੇ ਨਹੀਂ ਕਰਦਾ ਤੁਸੀਂ ਸਕਿਪ ਕਰ ਦਿਓ। ਤੇ ਟਮਾਟੋ ਵਿੱਚ ਵੀ ਜਿਹੜਾ ਹੁੰਦਾ ਹੈ ਵਿਟਾਮਿਨ ਸੀ ਹੁੰਦਾ ਹੈ, ਤੇ ਇਹ ਤੁਹਾਡੇ ਅੰਦਰ ਜਾਏਗਾ, ਤੁਹਾਡੇ ਸਕਿਨ ਤੇ ਆਟੋਮੈਟਿਕ ਹੀ ਗਲੋ ਆਏਗਾ। ਇਹ ਤਾਂ ਹੋ ਗਈ ਜੀ weight loss ਦੀ ਗੱਲ। ਹੁਣ ਸਾਨੂੰ ਜਿਹੜਾ ਵਾ ਉਹ ਬਿਊਟੀ ਤੇ ਵੀ ਜਿਹੜੀ ਆ ਅਸੀਂ ਗੱਲ ਕਰਦੇ ਕਿ ਅਸੀਂ ਸਕਿਨ ਤੇ ਗਲੋ ਕਿਸ ਤਰੀਕੇ ਨਾਲ ਲੈ ਕੇ ਆਉਣਾ ਹੈ।
ਤੁਸੀਂ ਕੀ ਕਰਨਾ ਹੈ, ਦਹੀਂ ਲੈਣਾ ਹੈ, ਦੋ ਚਮਚ ਦਹੀਂ ਲੈ ਲਿਆ, ਇੱਕ ਚਮਚ ਉਹਦੇ ਵਿੱਚ ਮਲੱਠੀ ਪਾਊਡਰ, ਜਿਹੜਾ ਮਲੱਠੀ ਪਾਊਡਰ ਆ ਉਹਨੂੰ ਐਡ ਕਰਨਾ ਹੈ, ਪਲੱਸ ਉਹਦੇ ਵਿੱਚ ਤੁਸੀਂ ਜਿਹੜਾ ਇੱਕ ਚਮਚ ਬੇਸਨ ਐਡ ਕਰ ਲਓ। ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਓ, ਆਪਣੇ ਫੇਸ ਤੇ ਅਪਲਾਈ ਕਰ ਲਓ। ਤੇ ਇਹ ਜਿਹੜਾ ਪੈਕ ਵਾ ਇਹ ਬੈਸਟ ਵਾ, ਤੁਹਾਨੂੰ ਹੋਰ ਕੁਛ ਵੀ ਜਿਹੜਾ ਲਗਾਉਣ ਦੀ ਜ਼ਰੂਰਤ ਨਹੀਂ। ਬਾਕੀ ਸਾਰੇ ਪੈਕ ਇੱਕ ਪਾਸੇ ਕਰ ਦਿਓ। ਇਹ ਪੰਦਰਾਂ ਦਿਨ ਤੁਸੀਂ ਇਹ ਲਗਾਉਣਾ ਸ਼ੁਰੂ ਕਰ ਦਿਓ। ਪਲੱਸ ਨਾਲ ਇਹਦੇ ਤੁਸੀਂ ਚੌਲਾਂ ਦਾ ਆਟਾ ਲੈ ਲਓ, ਉਹਦੇ ਵਿੱਚ ਜਿਹੜਾ ਤੁਸੀਂ ਮਲੱਠੀ ਪਾਊਡਰ ਐਡ ਕਰ ਲਓ ਤੇ ਇਹਨੂੰ ਦਹੀਂ ਦੇ ਨਾਲ ਜਾਂ ਦੁੱਧ ਨਾਲ ਮਿਕਸ ਕਰ ਲਓ। ਇਹ ਦੋ ਪੈਕ ਜਿਹੜੇ ਆ ਤੁਸੀਂ ਚੇਂਜ ਕਰ ਕਰਕੇ ਲਗਾਉਣੇ ਸ਼ੁਰੂ ਕਰ ਦਿਓ। ਮਲੱਠੀ ਪਾਊਡਰ ਜ਼ਰੂਰ ਐਡ ਕਰੋ, ਤੁਹਾਡੇ ਸਕਿਨ ਦੇ ਸਾਰੇ ਦਾਗ ਧੱਬੇ ਜਿਹੜੇ ਆ ਉਹ ਖਤਮ ਹੋ ਜਾਣਗੇ ਤੇ ਸਕਿਨ ਤੁਹਾਡੀ ਜਿਹੜੀ ਆ ਗਲੋਇੰਗ ਹੋ ਜਾਵੇਗੀ। ਇਸ ਤੋਂ ਬਾਅਦ ਗੱਲ ਕਰਦੇ ਆ ਜਿਨ੍ਹਾਂ ਦੇ ਸਕਿਨ ਦੇ ਉੱਤੇ ਪਿੰਪਲ ਨੇ, ਐਕਨੇ ਦੀ ਪ੍ਰੋਬਲਮ ਆ, ਪਿੰਪਲ ਬਹੁਤ ਜ਼ਿਆਦਾ ਨੇ, ਉਹਨਾਂ ਨੇ ਕੀ ਕਰਨਾ ਹੈ, ਤੁਸੀਂ ਤੁਲਸੀ ਦੇ ਪੰਜ ਸੱਤ ਪੱਤੇ ਲੈ ਲੈਣੇ। ਉਹਦੇ ਵਾਸਤੇ ਇੱਕ ਗਲਾਸ ਤੁਸੀਂ ਪਾਣੀ ਲੈ ਲੈਣਾ ਹੈ, ਉਹਦੇ ਵਿੱਚ ਪੰਜ ਸੱਤ ਅੱਠ ਪੱਤੇ ਜਿਹੜੇ ਆ ਤੁਸੀਂ ਤੁਲਸੀ ਦੇ ਲੈ ਕੇ ਉਹਨੂੰ ਓਵਰਨਾਈਟ ਤੁਸੀਂ ਭਿੱਜਾ ਰਹਿਣ ਦੇਣਾ ਹੈ। ਤੇ ਇਹ ਜਿਹੜੇ ਪੱਤੇ ਆ ਜਦੋਂ ਓਵਰਨਾਈਟ ਸਾਰੀ ਰਾਤ ਭਿੱਜੇ ਰਹਿਣਗੇ ਤਾਂ ਸਵੇਰੇ ਤੁਸੀਂ ਉਹਨਾਂ ਪੱਤਿਆਂ ਨੂੰ ਮਸਲ ਕੇ ਵਿੱਚ ਤੇ ਉਹ ਜਿਹੜਾ ਪਾਣੀ ਆ ਉਹਨੂੰ ਛਾਣ ਲੈਣਾ ਹੈ। ਤੇ ਇਹ ਪਾਣੀ ਨੂੰ ਤੁਸੀਂ ਕਿਸੇ ਵੀ ਸਪਰੇਅ ਬੋਟਲ ਦੇ ਵਿੱਚ ਜਾਂ ਕਿਸੇ ਵੀ ਕੱਚ ਦੇ ਜਾਰ ਦੇ ਵਿੱਚ ਪਾ ਕੇ ਤੁਸੀਂ ਰੱਖ ਲੈਣਾ ਹੈ। ਤੇ ਜੇ ਤੁਹਾਡੇ ਕੋਲ ਸਪਰੇਅ ਬੋਟਲ ਨਹੀਂ ਹੈਗੀ, ਤੁਸੀਂ ਕੱਚ ਦੇ ਕਿਸੇ ਵੀ ਭਾਂਡੇ ਵਿੱਚ ਪਾ ਕੇ ਉਹਨੂੰ ਰੱਖ ਲਓ ਤੇ ਤਿੰਨ ਤੋਂ ਚਾਰ ਦਿਨ ਲਈ ਇਹਨੂੰ ਫਰਿੱਜ ਵਿੱਚ ਸਟੋਰ ਕਰਕੇ ਰੱਖ ਲਓ। ਜੇ ਸਪਰੇਅ ਬੋਟਲ ਹੈਗੀ ਆ ਤਾਂ ਤੁਸੀਂ ਡੇਲੀ ਰਾਤ ਨੂੰ ਸੌਣ ਲੱਗਿਆਂ ਆਪਣਾ ਫੇਸ ਵਾਸ਼ ਕਰਕੇ ਤੇ ਇਹਦੀ ਸਪਰੇਅ ਕਰੋ ਤੇ ਟੈਪ ਟੈਪ ਕਰਕੇ ਆਪਣੇ ਫੇਸ ਦੇ ਉੱਤੇ ਇਹ ਪਾਣੀ ਜਿਹੜਾ ਅਬਜ਼ੌਰਬ ਕਰ ਲਓ। ਤੇ ਇਹਦੇ ਨਾਲ ਦਿਨਾਂ ਦੇ ਵਿੱਚ ਹੀ ਤੁਹਾਡੇ ਪਿੰਪਲਾਂ ਦੇ ਉੱਤੇ ਰਿਲੀਫ, ਤੁਹਾਡੇ ਪਿੰਪਲ ਜਿਹੜੇ ਘਟਣੇ ਸ਼ੁਰੂ ਹੋ ਜਾਣਗੇ। ਤੇ ਜੇ ਤੁਹਾਡੇ ਕੋਲ ਸਪਰੇਅ ਬੋਟਲ ਨਹੀਂ ਹੈ ਤਾਂ ਤੁਸੀਂ ਕਾਟਨ ਦੀ ਹੈਲਪ ਦੇ ਨਾਲ ਇਸ ਤਰੀਕੇ ਨਾਲ ਆਪਣੇ ਫੇਸ ਤੇ ਇਹ ਲਗਾ ਲਓ ਤੇ ਇਹਦੇ ਨਾਲ ਜਿਹੜਾ ਬਹੁਤ ਹੀ ਵਧੀਆ ਰਿਜ਼ਲਟ ਮਿਲੇਗਾ। ਇਸ ਤੋਂ ਇਲਾਵਾ ਤੁਸੀਂ ਕੀ ਕਰਨਾ ਹੈ, ਤੁਸੀਂ ਸਟੀਮਰ ਲੈ ਲੈਣਾ ਹੈ। ਜੇ ਤੁਹਾਡੇ ਕੋਲ ਸਟੀਮਰ ਨਹੀਂ ਹੈਗਾ ਤਾਂ ਤੁਸੀਂ ਜਿਹੜਾ ਵਾ ਕਿਸੇ ਵੀ ਪਤੀਲੇ ਭਾਂਡੇ ਵਿੱਚ ਪਾਣੀ ਨੂੰ ਉਬਾਲ ਲੈਣਾ ਹੈ, ਉਹਦੇ ਵਿੱਚ ਜਿਹੜੇ ਆ ਪੰਜ ਸੱਤ ਪੱਤੇ ਪੁਦੀਨੇ ਦੇ ਤੁਸੀਂ ਐਡ ਕਰ ਲੈਣੇ ਨੇ। ਤੇ ਐਡ ਕਰਕੇ ਤੇ ਆਪਣਾ ਮੂੰਹ ਜਿਹੜਾ ਵਾ ਉਹ ਇਸ ਤਰੀਕੇ ਦੇ ਨਾਲ ਕਵਰ ਕਰਕੇ ਤੇ ਆਪਣੇ ਮੂੰਹ ਦੇ ਉੱਤੇ ਜਿਹੜੀ ਉਹ ਭਾਂਡੇ ਦੇ ਵਿੱਚ ਜਿਹੜੀ ਤੁਸੀਂ ਸਟੀਮ ਆ ਉਹਨੂੰ ਅਬਜ਼ੌਰਬ ਕਰਨਾ ਹੈ ਤੇ ਨਾਲ ਨਾਲ ਤੁਸੀਂ ਜਿਹੜੀ ਆ ਉਹਨੂੰ ਟੈਪ ਕਰਦੇ ਰਹਿਣਾ ਹੈ। ਟੈਪ ਟੈਪ ਕਰਕੇ ਇਸ ਤਰੀਕੇ ਦੇ ਨਾਲ ਤੇ ਜਿਹੜੀ ਸਟੀਮ ਆ ਆਪਣੇ ਅੰਦਰ ਜਿਹੜੀ ਤੁਹਾਡੇ ਅਬਜ਼ੌਰਬ ਹੁੰਦੀ ਜਾਵੇ। ਇਹਦੇ ਨਾਲ ਜਿਹੜੇ ਤੁਹਾਡੇ ਓਪਨ ਪੋਰਸ ਵਾ ਉਹ ਚੰਗੀ ਤਰੀਕੇ ਨਾਲ ਉਹਨਾਂ ਵਿੱਚੋਂ ਜਿਹੜੀ ਗੰਦਗੀ ਆ, ਡਸਟ ਵਾ, ਉਹ ਕਲੀਅਰ ਹੋ ਜਾਵੇਗੀ। ਇਹਨਾਂ ਪੰਦਰਾਂ ਦੇ ਦਿਨਾਂ ਦੇ ਵਿੱਚ ਤੁਹਾਨੂੰ ਜਿਹੜੀ ਆ ਚਾਰ ਪੰਜ ਵਾਰੀ ਜਿਹੜੀ ਆ ਇਹ ਸਟੀਮ ਲੈਣੀ ਪਵੇਗੀ। ਤੇ ਹੋਰ ਤੁਸੀਂ ਕੀ ਕਰਨਾ ਹੈ, ਜਦੋਂ ਇਹ ਓਪਨ ਪੋਰਸ ਤੁਹਾਡੇ ਜਿਹੜੇ ਆ ਉਹ ਚੰਗੀ ਤਰੀਕੇ ਨਾਲ ਸਾਫ਼ ਹੋ ਜਾਂਦੇ ਨੇ, ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਵਾ ਉਹ ਬਾਅਦ ਵਿੱਚ ਤੁਸੀਂ ਜਿਹੜੀ ਇਹ ਤੁਲਸੀ ਦੇ ਪੱਤਿਆਂ ਵਾਲਾ ਜਿਹੜਾ ਸਪਰੇਅ ਆ ਉਹ ਆਪਣੇ ਫੇਸ ਤੇ ਅਪਲਾਈ ਕਰ ਲੈਣੀ ਆ, ਤੇ ਇਹਦੇ ਨਾਲ ਜਿਹੜੇ ਤੁਹਾਡੇ ਪਿੰਪਲ ਵਾ ਉਹ ਠੀਕ ਹੋਣੇ ਬਿਲਕੁਲ ਜਿਹੜੇ ਆ ਉਹ ਸ਼ੁਰੂ ਹੋ ਜਾਣਗੇ। ਤੇ ਤੁਸੀਂ ਜਿਹੜੀਆਂ ਇੰਨੀਆਂ ਕੁ ਮੈਂ ਚੀਜ਼ਾਂ ਦੱਸੀਆਂ ਨੇ, ਤੁਸੀਂ ਇਹਨਾਂ ਨੂੰ ਪੰਦਰਾਂ ਦਿਨਾਂ ਦੇ ਵਿੱਚ ਇਹ ਚੀਜ਼ਾਂ ਤੁਸੀਂ ਟਰਾਈ ਕਰਕੇ ਦੇਖਿਓ, ਤੁਹਾਨੂੰ ਇਹਨਾਂ ਚੀਜ਼ਾਂ ਦੇ ਬੈਸਟ ਰਿਜ਼ਲਟ ਮਿਲਣਗੇ। ਤੇ ਆਉਣ ਵਾਲੇ ਕਰਵਾ ਚੌਥ ਜਿਹੜਾ ਸ਼ਾਇਦ ਦਸ ਅਕਤੂਬਰ ਜਾਂ ਨੌ ਅਕਤੂਬਰ ਨੂੰ ਆ, ਤੇ ਉਦੋਂ ਤੱਕ ਤੁਸੀਂ ਆਪਣੇ ਆਪ ਦੇ ਵਿੱਚ ਬਿਲਕੁਲ ਹੀ ਬਹੁਤ ਜ਼ਿਆਦਾ ਤੁਸੀਂ ਆਪਣਾ ਚੇਂਜ ਦੇਖੋਗੇ। ਤੇ ਨਾਲੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋਗੇ ਕਿ ਸਾਨੂੰ ਇਹ ਚੀਜ਼ ਬਹੁਤ ਹੀ ਇਫੈਕਟਿਵ ਜਿਹੜੀ ਆ ਇਫੈਕਟਿਵ ਲੱਗੀ ਆ ਤੇ ਤੁਹਾਡੀ ਬਾਡੀ ਦੇ ਉੱਤੇ ਇਹਦਾ ਬਹੁਤ ਜ਼ਿਆਦਾ ਅਸਰ ਪਿਆ ਹੈ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰੀਕੇ ਦੀ ਲੱਗੀ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।